Hallelujah, hallelujah, hallelujah. ਧੰਨਵਾਦ ਸਾਮਰਥੀ ਦਿਆਲੂ ਪਿਤਾ ਪਰਮੇਸ਼ਰ, ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ। ਅੱਜ ਦੇ ਦਿਨ ਦੇ ਲਈ, ਸੁੰਦਰ ਸਮੇਂ ਦੇ ਲਈ ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ ਕਰਦੇ ਹਾਂ। ਬੀਤੇ ਸਮੇਂ 'ਚ ਤੁਸੀਂ ਸਾਨੂੰ ਸੰਭਾਲਿਆ, ਆਪਣੇ ਜ਼ੋਰਾਵਰ ਪਵਿੱਤਰ ਹੱਥਾਂ ਵਿੱਚ ਲੈ ਕੇ ਚਲਾਇਆ। ਪਿਤਾ, ਅਸੀਂ ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ ਕਰਦੇ ਹਾਂ। ਤੁਹਾਡੀਆਂ ਸਾਰੀਆਂ ਰਹਿਮਤਾਂ ਦੇ ਲਈ ਤੁਹਾਡਾ ਧੰਨਵਾਦ ਕਰਦੇ ਹਾਂ। ਸਾਰੀਆਂ ਬਰਕਤਾਂ ਦੇ ਲਈ ਜੋ ਬੀਤੇ ਸਮੇਂ ਦੇ ਵਿੱਚ ਤੁਸੀਂ ਸਾਨੂੰ ਦਿੱਤੀਆਂ, ਅਸੀਂ ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ ਕਰਦੇ ਹਾਂ। ਤੰਦਰੁਸਤੀ ਦੇ ਲਈ ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ ਕਰਦੇ ਹਾਂ। ਅੱਛੇ ਖਾਣੇ ਦੇ ਲਈ ਪਿਤਾ ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ ਕਰਦੇ ਹਾਂ। ਤੁਹਾਡੇ ਵਚਨ ਦੇ ਵਿੱਚ ਲਿਖਿਆ, ਹਰੇਕ ਅੱਛਾ ਫਲ, ਹਰੇਕ ਦਾਨ ਵਰਦਾਨ ਤੁਹਾਡੇ ਹੱਥਾਂ ਦੇ ਵਿੱਚੋਂ ਦੀ ਨਿਕਲ ਕੇ ਸਾਡੇ ਕੋਲ ਪਹੁੰਚਦਾ ਆ। ਪਿਤਾ, ਅਸੀਂ ਹਰੇਕ ਉਸ ਫਲ ਦੇ ਲਈ, ਹਰੇਕ ਦਾਨ ਵਰਦਾਨ ਦੇ ਲਈ ਪਿਤਾ ਅਸੀਂ ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ ਕਰਦੇ ਹਾਂ, ਤੁਹਾਡੇ ਨਾਮ ਦੀ ਜੈ ਜੈਕਾਰ ਕਰਦੇ ਹਾਂ। ਤੁਹਾਡੇ ਵਚਨ ਦੇ ਵਿੱਚ ਲਿਖਿਆ, ਤੁਹਾਡੀਆਂ ਪ੍ਰਾਰਥਨਾਵਾਂ, ਬੇਨਤੀਆਂ ਧੰਨਵਾਦ ਦੇ ਸਹਿਤ ਮੇਰੇ ਸਾਹਮਣੇ ਉਪਸਥਿਤ ਕੀਤੀਆਂ ਜਾਣ। ਸੱਚਮੁੱਚ ਮੇਰੇ ਸਾਮਰਥੀ ਦਿਆਲੂ ਪਿਤਾ ਪਰਮੇਸ਼ਰ ਜੀ, ਅਸੀਂ ਆਪਣੀਆਂ ਪ੍ਰਾਰਥਨਾ ਧੰਨਵਾਦ ਦੇ ਕਟੋਰੇ ਦੇ ਵਿੱਚ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ। ਪਿਤਾ, ਤੁਸੀਂ ਸਾਡੀਆਂ ਪ੍ਰਾਰਥਨਾਵਾਂ ਨੂੰ ਕਬੂਲ ਕਰਨਾ। ਹੇ ਮੇਰੇ ਸਾਮਰਥੀ ਦਿਆਲੂ ਪਿਤਾ ਪਰਮੇਸ਼ਰ ਜੀ, ਅਸੀਂ ਆਪਣੇ ਆਪ ਨੂੰ, ਆਪਣੇ ਘਰਾਂ ਨੂੰ, ਆਪਣੇ ਪਰਿਵਾਰਾਂ ਨੂੰ, ਆਪਣੇ ਬੱਚਿਆਂ ਨੂੰ ਤੁਹਾਡੇ ਗਾ ਤੁਹਾਡੇ ਪਿਆਰੇ ਬੇਟੇ ਪ੍ਰਭੂ ਯਿਸੂ ਮਸੀਹ ਦੇ ਗਾੜੇ ਪਵਿੱਤਰ ਲਹੂ ਦੇ ਵਿੱਚ ਕਵਰ ਕਰਦੇ ਹਾਂ, ਸੀਲ ਕਰਦੇ ਹਾਂ। ਪ੍ਰਭੂ ਯਿਸੂ ਮਸੀਹ ਨੇ ਸਾਡੀ ਖਾਤਰ ਆਪਣਾ ਗਾੜਾ ਪਵਿੱਤਰ ਲਹੂ ਬਹਾਇਆ, ਸਾਡੇ ਪਾਪਾਂ, ਸਾਡੇ ਅਪਰਾਧਾਂ, ਸਾਡੇ ਸ਼ਰਾਪਾਂ, ਸਾਡੀਆਂ ਬਿਮਾਰੀਆਂ ਦੀ ਖਾਤਰ ਪ੍ਰਭੂ ਯਿਸੂ ਮਸੀਹ ਨੇ ਗਾੜਾ ਪਵਿੱਤਰ ਲਹੂ ਬਹਾਇਆ। ਅਸੀਂ ਉਹ ਪਵਿੱਤਰ ਲਹੂ ਆਪਣੇ ਜੀਵਨਾਂ ਦੇ ਉੱਤੇ ਲਗਾਉਂਦੇ ਹਾਂ। ਅਸੀਂ ਆਪਣੇ ਘਰਾਂ ਪਰਿਵਾਰਾਂ ਦੇ ਉੱਤੇ ਪ੍ਰਭੂ ਯਿਸੂ ਮਸੀਹ ਦੇ ਲਹੂ ਦਾ ਬਾੜਾ ਬੰਨ੍ਹਦੇ ਹਾਂ। ਅਸੀਂ ਆਪਣੇ ਬੱਚਿਆਂ ਨੂੰ ਸਿਰ ਤੋਂ ਲੈ ਕੇ ਪੈਰਾਂ ਤੱਕ ਪ੍ਰਭੂ ਯਿਸੂ ਮਸੀਹ ਦੇ ਗਾੜੇ ਪਵਿੱਤਰ ਲਹੂ ਦੇ ਵਿੱਚ ਕਵਰ ਕਰਦੇ ਹਾਂ, ਸੀਲ ਕਰਦੇ ਹਾਂ। ਹਰ ਤਰ੍ਹਾਂ ਦੀ ਵਿਰੋਧੀ ਦੀ ਚਾਲ, ਵੈਰੀ ਦੀਆਂ ਚਾਲਾਂ, ਸ਼ਕਤੀਆਂ, ਵਿਰੋਧੀ ਦੇ ਵਾਰਾਂ ਨੂੰ ਅਸੀਂ ਆਪਣੇ ਬੱਚਿਆਂ ਦੇ ਜੀਵਨਾਂ ਦੇ ਵਿੱਚੋਂ ਰੱਦ ਕਰਦੇ ਹਾਂ, ਕੈਂਸਲ ਕਰਦੇ ਹਾਂ। ਹੇ ਮੇਰੇ ਸਾਮਰਥੀ ਪ੍ਰਭੂ ਯਿਸੂ ਮਸੀਹ ਜੀ, ਤੁਹਾਡਾ ਲਹੂ ਸਾਨੂੰ ਪ੍ਰੋਟੈਕਸ਼ਨ ਦਿੰਦਾ ਆ। ਅਸੀਂ ਆਪਣੇ ਘਰ ਦੇ ਉੱਤੇ, ਆਪਣੇ ਪਰਿਵਾਰ ਦੇ ਉੱਤੇ, ਆਪਣੇ ਰਿਸ਼ਤਿਆਂ ਦੇ ਉੱਤੇ ਪ੍ਰਭੂ ਯਿਸੂ ਮਸੀਹ ਦਾ ਗਾੜਾ ਪਵਿੱਤਰ ਲਹੂ ਲਗਾਉਂਦੇ ਹਾਂ। ਹਰ ਤਰ੍ਹਾਂ ਦੀਆਂ ਵੈਰੀ ਦੀਆਂ ਸ਼ਕਤੀਆਂ, ਉਲਝਾਉਣ ਵਾਲੀਆਂ ਸ਼ਕਤੀਆਂ, ਨਸ਼ੇ ਦੀਆਂ ਸ਼ਕਤੀਆਂ, ਪਾਪ ਦੀਆਂ ਸ਼ਕਤੀਆਂ, ਕਰਜ਼ੇ ਦੀਆਂ ਸ਼ਕਤੀਆਂ, ਲੜਾਈ ਝਗੜੇ ਦੀਆਂ ਸ਼ਕਤੀਆਂ, ਬਿਮਾਰੀ ਦੀਆਂ ਸ਼ਕਤੀਆਂ ਇਸੇ ਸਮੇਂ ਸਾਡੇ ਘਰਾਂ ਨੂੰ ਛੱਡ ਕੇ ਪ੍ਰਭੂ ਯਿਸੂ ਦੇ ਨਾਂ ਵਿੱਚ ਚਲੀਆਂ ਜਾਣ। ਇਸੇ ਸਮੇਂ ਨਿਕਲ ਜਾਓ, ਪ੍ਰਭੂ ਯਿਸੂ ਦੇ ਨਾਂ ਵਿੱਚ ਸਾਡੇ ਜੀਵਨਾਂ ਨੂੰ ਛੱਡ ਕੇ ਚਲੀਆਂ ਜਾਓ, ਨਿਕਲ ਜਾਓ, ਨਿਕਲ ਜਾਓ। ਅਸੀਂ ਤੁਹਾਨੂੰ ਪ੍ਰਭੂ ਯਿਸੂ ਦੇ ਨਾਂ ਵਿੱਚ ਹੁਕਮ ਦਿੰਦੇ ਹਾਂ, ਇਸੇ ਸਮੇਂ ਪ੍ਰਭੂ ਯਿਸੂ ਦੇ ਨਾਂ ਵਿੱਚ ਸਾਡੇ ਜੀਵਨ ਨੂੰ ਛੱਡ ਕੇ ਚਲੀਆਂ ਜਾਓ। ਹੇ ਮੇਰੇ ਪਿਆਰੇ ਪ੍ਰਭੂ ਯਿਸੂ ਮਸੀਹ, ਜਿੰਨੇ ਵੀ ਜਨ ਅੱਜ ਇਸ ਪ੍ਰਾਰਥਨਾ ਨੂੰ ਸੁਣ ਰਹੇ ਨੇ, ਇੱਕ ਇੱਕ ਜੀਵਨ ਦੇ ਉੱਤੇ ਚੰਗਿਆਈ ਦੀ ਘੋਸ਼ਣਾ ਕਰਦੀ ਹਾਂ, ਇੱਕ ਇੱਕ ਜੀਵਨ ਦੇ ਉੱਤੇ ਛੁਟਕਾਰੇ ਦੀ ਘੋਸ਼ਣਾ ਕਰਦੀ ਹਾਂ, ਇੱਕ ਇੱਕ ਜੀਵਨ ਦੇ ਉੱਤੇ ਆਜ਼ਾਦੀ ਦੀ ਘੋਸ਼ਣਾ ਕਰਦੀ ਹਾਂ। ਪ੍ਰਭੂ ਯੀਸ਼ੂ ਮਸੀਹ ਜੀ, ਤੁਸੀਂ ਆਪਣਾ ਗਾੜਾ ਪਵਿੱਤਰ ਲਹੂ ਬਹਾ ਕੇ ਸਾਨੂੰ ਮੁੱਲ ਲੈ ਲਿਆ, ਸਾਨੂੰ ਖਰੀਦ ਲਿਆ। ਪ੍ਰਭੂ ਯੀਸ਼ੂ ਮਸੀਹ ਜੀ, ਤੁਸੀਂ ਸਾਨੂੰ ਪ੍ਰਭੂ ਯੀਸ਼ੂ ਮਸੀਹ ਜੀ ਆਪਣੇ ਲਹੂ ਦੇ ਦੁਆਰਾ ਖਰੀਦਿਆ ਆ। ਪ੍ਰਭੂ, ਅਸੀਂ ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ ਕਰਦੇ ਹਾਂ, ਤੁਹਾਡਾ ਧੰਨਵਾਦ ਕਰਦੇ ਹਾਂ। ਇਸ ਸਮੇਂ ਪ੍ਰਭੂ ਯੀਸ਼ੂ ਮਸੀਹ ਜੀ, ਹੁਣ ਸਾਡੇ ਜੀਵਨ ਦੇ ਉੱਤੇ ਕਿਸੇ ਵੀ ਤਰ੍ਹਾਂ ਦਾ ਅੰਧਕਾਰ ਦੀਆਂ ਸ਼ਕਤੀਆਂ ਦਾ, ਕਿਸੇ ਵੀ ਤਰ੍ਹਾਂ ਦੀ ਬਿਮਾਰੀਆਂ ਦਾ ਕੋਈ ਵੀ ਅਧਿਕਾਰ ਨਹੀਂ। ਅਸੀਂ ਮੁੱਲ ਲਏ ਗਏ ਹਾਂ, ਅਸੀਂ ਖਰੀਦੇ ਗਏ ਹਾਂ, ਅਸੀਂ ਛੁਡਾਏ ਗਏ ਹਾਂ, ਅਸੀਂ ਬਚਾਏ ਗਏ ਹਾਂ। ਹਰ ਤਰ੍ਹਾਂ ਦੀ ਵੈਰੀ ਦੀ ਸ਼ਕਤੀ, ਹਰ ਤਰ੍ਹਾਂ ਦੇ ਸ਼ਰਾਪ, ਹਰ ਤਰ੍ਹਾਂ ਦਾ ਪਾਪ ਸਾਡੇ ਜੀਵਨ ਨੂੰ ਛੱਡ ਕੇ ਜਾ ਚੁੱਕਾ। ਅਸੀਂ ਆਪਣੇ ਜੀਵਨ ਦੇ ਸਾਰੇ ਪੁਰਾਣੇ ਕਨੈਕਸ਼ਨਾਂ ਨੂੰ, ਸਾਰੇ ਪੁਰਾਣੇ ਪਾਪਾਂ ਨੂੰ, ਸ਼ਰਾਪਾਂ ਨੂੰ, ਬੰਧਨਾਂ ਨੂੰ, ਪੀੜ੍ਹੀਆਂ ਤੋਂ ਚੱਲੇ ਆ ਰਹੇ ਸ਼ਰਾਪਾਂ ਨੂੰ ਆਪਣੇ ਤੇ ਆਪਣੇ ਬੱਚਿਆਂ ਦੇ ਜੀਵਨਾਂ ਦੇ ਵਿੱਚੋਂ ਇਸੇ ਸਮੇਂ ਰੱਦ ਕਰਦੇ ਹਾਂ, ਕੈਂਸਲ ਕਰਦੇ ਹਾਂ, ਤੋੜ ਦਿੰਦੇ ਹਾਂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਸਾਰੇ ਸ਼ਰਾਪ, ਸਾਰੇ ਬੰਧਨ, ਸਾਰੇ ਪਾਪ ਸਾਡੇ ਜੀਵਨ ਨੂੰ ਛੱਡ ਕੇ ਯੀਸ਼ੂ ਦੇ ਨਾਮ ਵਿੱਚ ਆਊਟ ਹੋ ਜਾਓ, ਚਲੇ ਜਾਓ, ਨਿਕਲ ਜਾਓ। ਤੁਹਾਡਾ ਸਾਡੇ ਜੀਵਨ ਦੇ ਉੱਤੇ, ਸਾਡੇ ਸਰੀਰ ਤੇ, ਸਾਡੇ ਪਰਿਵਾਰ ਤੇ, ਸਾਡੇ ਬੱਚਿਆਂ ਤੇ, ਸਾਡੇ ਘਰਾਂ ਤੇ ਕੋਈ ਅਧਿਕਾਰ ਨਹੀਂ, ਕੋਈ ਅਧਿਕਾਰ ਨਹੀਂ। ਅਸੀਂ ਯੀਸ਼ੂ ਮਸੀਹ ਦੇ ਲਹੂ ਦੇ ਦੁਆਰਾ ਮੁੱਲ ਲਏ ਗਏ ਹਾਂ, ਅਸੀਂ ਛੁਡਾਏ ਗਏ ਹਾਂ, ਅਸੀਂ ਆਜ਼ਾਦ ਕਰਾਏ ਗਏ ਹਾਂ। ਪ੍ਰਭੂ ਯੀਸ਼ੂ ਮਸੀਹ ਜੀ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਅਸੀਂ ਤੁਹਾਡਾ ਸ਼ੁਕਰ ਕਰਦੇ ਹਾਂ। ਯੀਸ਼ੂ ਰਾਜਾ, ਤੁਸੀਂ ਸਾਡੀ ਖਾਤਰ ਸਲੀਬ ਦੇ ਉੱਤੇ ਹੱਸਦੇ ਹੱਸਦੇ ਜਾਨ ਦੇ ਦਿੱਤੀ। ਪ੍ਰਭੂ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਅਸੀਂ ਤੁਹਾਡਾ ਸ਼ੁਕਰ ਕਰਦੇ ਹਾਂ, ਸ਼ੁਕਰ ਕਰਦੇ ਹਾਂ ਪ੍ਰਭੂ ਜੀ, ਜੋ ਤੁਸੀਂ ਸਾਡੇ ਪਾਪਾਂ ਨੂੰ, ਸਾਡੇ ਅਪਰਾਧਾਂ ਨੂੰ, ਸਾਡੇ ਸ਼ਰਾਪਾਂ ਨੂੰ, ਸਾਡੀਆਂ ਬਿਮਾਰੀਆਂ ਨੂੰ ਆਪਣੇ ਉੱਤੇ ਉਠਾ ਲਿਆ। ਪ੍ਰਭੂ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਤੁਹਾਡਾ ਸ਼ੁਕਰ ਕਰਦੇ ਹਾਂ। ਤੁਸੀਂ ਪ੍ਰਭੂ ਯੀਸ਼ੂ ਮਸੀਹ ਉਸ ਸਲੀਬ ਦੇ ਉੱਤੇ ਮੌਤ ਦਾ ਖੁੱਲਮ ਖੁੱਲਾ ਤਮਾਸ਼ਾ ਬਣਾਇਆ। ਤੁਸੀਂ ਮੌਤ ਨੂੰ ਆਪਣੇ ਪੈਰਾਂ ਥੱਲੇ ਰੋਂਦਿਆ ਔਰ ਮੁਰਦਿਆਂ ਚੋਂ ਤੀਜੇ ਦਿਨ ਜੀ ਉੱਠੇ। ਪ੍ਰਭੂ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਤੁਸੀਂ ਜਿਉਂਦੇ ਸਵਰਗ ਦੇ ਉੱਤੇ ਗਏ ਪਿਤਾ। ਅਸੀਂ ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ ਕਰਦੇ ਹਾਂ ਤੁਹਾਡੇ ਵਾਅਦੇ ਦੇ ਲਈ, ਤੁਹਾਡੀ ਵਾਚਾ ਦੇ ਲਈ ਜੋ ਤੁਸੀਂ ਸਾਡੇ ਨਾਲ ਬੰਨੀ। ਤੁਸੀਂ ਸਾਨੂੰ ਆਖਿਆ, ਮੈਂ ਜਾਂਦਾ ਹਾਂ ਪਰ ਮੈਂ ਉਸ ਸਵਰਗ ਦੇ ਵਿੱਚ ਤੁਹਾਡੇ ਲਈ ਘਰ ਤਿਆਰ ਕਰਾਂਗਾ ਤੇ ਮੈਂ ਜਲਦ ਤੁਹਾਨੂੰ ਲੈਣ ਆਵਾਂਗਾ। ਸੱਚਮੁੱਚ ਪ੍ਰਭੂ ਜੀ, ਬਹੁਤ ਜਲਦ ਤੁਸੀਂ ਆਪਣੇ ਬੱਚਿਆਂ ਨੂੰ ਲੈਣ ਆ ਰਹੇ ਹੋ। ਪ੍ਰਭੂ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਪ੍ਰਭੂ ਜੀ, ਸਾਨੂੰ ਸਭ ਨੂੰ ਤਿਆਰ ਕਰੋ, ਸਾਨੂੰ ਸਭ ਨੂੰ ਤਿਆਰ ਕਰੋ ਪ੍ਰਭੂ। ਸਾਡਾ ਪ੍ਰੇਮ ਕਿਤੇ ਠੰਡਾ ਨਾ ਪੈ ਜੇ, ਵਿਰੋਧੀ ਸਾਨੂੰ ਭਰਮਾ ਨਾ ਲਵੇ। ਸਾਡੇ ਹਿਰਦਿਆਂ ਨੂੰ ਮਜ਼ਬੂਤ ਕਰੋ, ਪੱਕਿਆਂ ਕਰੋ, ਸਾਨੂੰ ਵਿਸ਼ਵਾਸ ਦਾ ਆਤਮਾ ਦਿਓ, ਸਾਨੂੰ ਨਿਡਰਤਾ ਦਾ ਆਤਮਾ ਦਿਓ, ਸਾਨੂੰ ਦਲੇਰੀ ਦਾ ਆਤਮਾ ਦਿਓ ਪ੍ਰਭੂ ਜੀ। ਸਾਨੂੰ ਦਲੇਰੀ ਦਾ ਆਤਮਾ ਦਿਓ ਪ੍ਰਭੂ। ਤੁਸੀਂ ਸਾਡੇ ਜੀਵਨ ਦੇ ਵਿੱਚ ਕੰਮ ਕਰੋ, ਤੁਸੀਂ ਸਾਡੇ ਜੀਵਨ 'ਚ ਕੰਮ ਕਰੋ, ਸਾਨੂੰ ਤਿਆਰ ਕਰੋ, ਸਾਨੂੰ ਤਿਆਰ ਕਰੋ, ਆਤਮਾ ਦੇ ਨਾਲ ਭਰ ਦਿਓ, ਆਤਮਾ ਦੇ ਨਾਲ ਭਰ ਦਿਓ, ਆਤਮਾ ਦੇ ਫਲਾਂ ਦੇ ਨਾਲ ਭਰ ਦਿਓ। ਜਿੱਦਾਂ ਦਾ ਸੁਭਾਅ ਪ੍ਰਭੂ ਜੀ ਤੁਸੀਂ ਇਸ ਪ੍ਰਿਥਵੀ ਦੇ ਉੱਤੇ ਰਹਿੰਦੇ ਹੋਏ ਦਿਖਾਇਆ ਪ੍ਰਭੂ, ਤੁਸੀਂ ਲੋਕਾਂ ਨੂੰ ਪ੍ਰਭੂ ਜੀ ਠੀਕ ਕੀਤਾ ਜਿਨ੍ਹਾਂ ਨੇ ਤੁਹਾਡੇ ਨਾਲ ਵੈਰ ਕੀਤਾ, ਜਿਨ੍ਹਾਂ ਨੇ ਤੁਹਾਡੇ ਕੋੜੇ ਮਾਰੇ, ਜਿਨ੍ਹਾਂ ਨੇ ਪ੍ਰਭੂ ਜੀ ਤੁਹਾਡੇ ਤੇ ਥੁੱਕਿਆ ਪ੍ਰਭੂ, ਤੁਸੀਂ ਉਹਨਾਂ ਨੂੰ ਆਸ਼ੀਸ਼ ਦਿੱਤੀ, ਤੁਸੀਂ ਉਹਨਾਂ ਨੂੰ ਬਰਕਤ ਦਿੱਤੀ, ਤੁਸੀਂ ਉਹਨਾਂ ਨੂੰ ਮਾਫ ਕੀਤਾ। ਏਦਾਂ ਦਾ ਸੁਭਾਅ ਸਾਨੂੰ ਵੀ ਦਿਓ ਪਿਤਾ, ਸਾਨੂੰ ਵੀ ਦਿਓ। ਸਾਡੇ ਅੰਦਰੋਂ ਵੀ ਪ੍ਰਭੂ ਯਿਸੂ ਮਸੀਹ ਤੁਹਾਡਾ ਪਿਆਰ ਉਮੜੇ, ਅਸੀਂ ਵੀ ਪ੍ਰਭੂ ਆਪਣੇ ਹਿਰਦੇ ਦੇ ਵਿੱਚ ਪਿਤਾ ਲੋਕਾਂ ਦੇ ਲਈ, ਦੂਸਰਿਆਂ ਦੇ ਲਈ, ਆਪਣੇ ਵਿਰੋਧੀਆਂ ਦੇ ਲਈ, ਆਪਣੇ ਵੈਰੀਆਂ ਦੇ ਲਈ ਪ੍ਰਭੂ ਆਸ਼ੀਸ਼ ਬੋਲ ਸਕੀਏ, ਉਹਨਾਂ ਨੂੰ ਬਰਕਤ ਦੇ ਸਕੀਏ, ਉਹਨਾਂ ਦੇ ਲਈ ਪ੍ਰਾਰਥਨਾ ਕਰ ਸਕੀਏ। ਸਾਡੇ ਜੀਵਨ ਦੇ ਵਿੱਚੋਂ ਵੀ ਪ੍ਰਭੂ ਉੱਦਾਂ ਦਾ ਪਿਆਰ ਉਮੜੇ ਜਿੱਦਾਂ ਦਾ ਪਿਆਰ ਤੁਹਾਡੇ ਉੱਤੋਂ ਉਮੜਦਾ ਸੀ ਪ੍ਰਭੂ। ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਅਸੀਂ ਤੁਹਾਡਾ ਸ਼ੁਕਰ ਕਰਦੇ ਹਾਂ ਪ੍ਰਭੂ ਯਿਸੂ ਮਸੀਹ ਜੀ। ਤੁਸੀਂ ਆਖਿਆ ਮੈਂ ਜਾਂਦਾ ਹਾਂ, ਪਰ ਮੈਂ ਤੁਹਾਨੂੰ ਇੱਕ ਸਹਾਇਕ ਦੇ ਵਜੋਂ ਪਵਿੱਤਰ ਆਤਮਾ ਦਵਾਂਗਾ, ਜੋ ਤੁਹਾਨੂੰ ਹਮੇਸ਼ਾ ਗਾਈਡ ਕਰੇਗਾ, ਜੋ ਤੁਹਾਨੂੰ ਅੱਗੇ ਚਲਾਏਗਾ, ਜੋ ਤੁਹਾਨੂੰ ਅੱਗੇ ਲੈ ਕੇ ਜਾਏਗਾ, ਜੋ ਤੁਹਾਨੂੰ ਸਿੱਖਿਆ ਦੇਵੇਗਾ। ਹੇ ਮੇਰੇ ਪ੍ਰਭੂ ਜੀ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਤੁਹਾਡਾ ਸ਼ੁਕਰ ਕਰਦੇ ਹਾਂ ਉਸ ਸਹਾਇਕ ਦੇ ਲਈ ਜੋ ਤੁਸੀਂ ਸਾਨੂੰ ਦਿੱਤਾ। ਔਰ ਜਿੰਨੇ ਵੀ ਜਨ ਅੱਜ ਇਸ ਪ੍ਰਾਰਥਨਾ ਨੂੰ ਸੁਣ ਰਹੇ ਨੇ, ਜਿਨ੍ਹਾਂ ਦੇ ਜੀਵਨਾਂ ਦੇ ਵਿੱਚ ਉਹ ਸਹਾਇਕ ਨਹੀਂ ਆ, ਅੱਜ ਪ੍ਰਭੂ ਜੀ ਮੈਂ ਤੁਹਾਡੇ ਅੱਗੇ ਬੇਨਤੀ ਕਰਦੀ ਹਾਂ, ਪ੍ਰਾਰਥਨਾ ਕਰਦੀ ਹਾਂ, ਇੱਕ ਇੱਕ ਜਨ ਦੇ ਜੀਵਨ ਦੇ ਵਿੱਚ ਪਵਿੱਤਰ ਆਤਮਾ ਉਤਰੇ, ਇੱਕ ਇੱਕ ਜਨ ਦੇ ਜੀਵਨ ਦੇ ਵਿੱਚ ਪਵਿੱਤਰ ਆਤਮਾ ਸਹਾਇਕ ਉਤਰੇ ਪ੍ਰਭੂ। ਤੁਹਾਡੇ ਵਾਅਦੇ ਦੇ ਅਨੁਸਾਰ ਇੱਕ ਇੱਕ ਜੀਵਨ ਦੇ ਵਿੱਚ ਪਵਿੱਤਰ ਆਤਮਾ ਉਤਰੇ, ਜੋ ਸਾਨੂੰ ਸਿੱਖਿਆ ਦੇਵੇ, ਜੋ ਸਾਨੂੰ ਚਲਾਏ। ਹੇ ਮੇਰੇ ਪਿਆਰੇ ਪ੍ਰਭੂ ਯਿਸੂ ਮਸੀਹ ਜੀ, ਇਸ ਹਨੇਰਿਆਂ ਦੀ ਭਰੀ ਹੋਈ ਦੁਨੀਆ ਦੇ ਵਿੱਚ ਸ਼ੈਤਾਨ ਪ੍ਰਭੂ ਹਰ ਸਮੇਂ ਤੇਰੇ ਬੱਚਿਆਂ ਦੇ ਵਾਸਤੇ ਪ੍ਰਭੂ ਜੀ ਘਾਤ ਲਗਾਏ ਬੈਠਾ ਆ ਪ੍ਰਭੂ। ਉਹ ਬੈਠਾ ਆ ਇਸ ਤਾਂਘ ਦੇ ਵਿੱਚ ਕਿ ਕਦੋਂ ਉਹ ਤੇਰੇ ਬੱਚਿਆਂ ਦੇ ਉੱਤੇ ਅਟੈਕ ਕਰੇ। ਹੇ ਮੇਰੇ ਪਿਆਰੇ ਪ੍ਰਭੂ, ਤੁਸੀਂ ਆਪਣੇ ਬੱਚਿਆਂ ਨੂੰ ਪਵਿੱਤਰ ਆਤਮਾ ਦਿਓ ਤਾਂ ਕਿ ਪਵਿੱਤਰ ਆਤਮਾ ਦੀ ਗਾਈਡੈਂਸ ਦੇ ਵਿੱਚ ਤੁਹਾਡੇ ਬੱਚੇ ਚੱਲ ਸਕਣ, ਪਵਿੱਤਰ ਆਤਮਾ ਦੀ ਅਗਵਾਈ ਦੇ ਨਾਲ ਉਹ ਅੱਗੇ ਵੱਧ ਸਕਣ, ਸ਼ੈਤਾਨ ਦੀਆਂ ਵੈਰੀ ਦੀਆਂ ਚਾਲਾਂ ਨੂੰ ਸਮਝ ਸਕਣ, ਉਹਦੀਆਂ ਚਾਲਾਂ ਦੇ ਉੱਤੇ ਜਿੱਤ ਪਾ ਸਕਣ, ਉਹਦੀਆਂ ਚਾਲਾਂ ਨੂੰ ਸਮਝਦੇ ਹੋਏ ਬੜੀ ਦਲੇਰੀ ਦੇ ਨਾਲ ਉਹਦੇ ਨਾਲ ਯੁੱਧ ਲੜ ਸਕਣ ਪ੍ਰਭੂ। ਕਿਉਂਕਿ ਤੁਹਾਡਾ ਵਚਨ ਕਹਿੰਦਾ ਆ, ਸਾਡਾ ਲੜਾਈ, ਸਾਡਾ ਯੁੱਧ ਕਿਸੇ ਲਹੂ ਮਾਸ ਨਾਲ ਨਹੀਂ, ਸਾਡਾ ਯੁੱਧ ਕਿਸੇ ਇਨਸਾਨ ਦੇ ਨਾਲ ਨਹੀਂ, ਸਾਡਾ ਯੁੱਧ ਆਪਣੇ ਭੈਣ ਭਰਾਵਾਂ ਦੇ ਨਾਲ ਨਹੀਂ, ਸਾਡਾ ਯੁੱਧ ਉਹ ਅੰਧ ਅੰਧਕਾਰ ਦੀਆਂ ਹਨੇਰਿਆਂ ਦੀਆਂ ਸ਼ਕਤੀਆਂ ਦੇ ਨਾਲ ਨੇ ਜੋ ਸਾਡੇ ਨਾਲ ਆਤਮਿਕ ਜਹਾਨ ਦੇ ਵਿੱਚ ਲੜਦੀਆਂ ਨੇ। ਹੇ ਮੇਰੇ ਪਿਆਰੇ ਪ੍ਰਭੂ ਯਿਸੂ ਮਸੀਹ, ਤੁਸੀਂ ਸਾਨੂੰ ਦਲੇਰੀ ਦਾ ਆਤਮਾ ਦਿਓ, ਤੁਸੀਂ ਸਾਨੂੰ ਦ੍ਰਿੜ ਕਰੋ, ਮਜ਼ਬੂਤ ਕਰੋ, ਵਚਨਾਂ ਦੀ ਤਲਵਾਰ ਦੇ ਕੇ ਸਾਨੂੰ ਖੜਾ ਕਰੋ, ਵਿਸ਼ਵਾਸ ਦੀ ਢਾਲ ਦੇ ਕੇ ਤੁਸੀਂ ਸਾਨੂੰ ਖੜਾ ਕਰੋ। ਅਸੀਂ ਉਸ ਮੈਦਾਨ ਜੰਗ ਦੇ ਵਿੱਚ ਉਤਰ ਸਕੀਏ ਜਿਸ ਜੰਗ ਦੇ ਵਿੱਚ ਤੁਸੀਂ ਸਾਨੂੰ ਵੈਰੀ ਕੋਲੋਂ ਜਿੱਤ ਦਿਓ ਪ੍ਰਭੂ। ਅਸੀਂ ਜਿੱਤ ਨੂੰ ਹਾਸਲ ਕਰੀਏ ਜਿੱਦਾਂ ਤੁਸੀਂ ਜਿੱਤ ਨੂੰ ਹਾਸਲ ਕੀਤਾ। ਹੇ ਮੇਰੇ ਪਿਆਰੇ ਪ੍ਰਭੂ ਯਿਸੂ ਮਸੀਹ, ਜਿਸ ਆਤਮਾ ਨੇ ਤੁਹਾਨੂੰ ਮੁਰਦਿਆਂ ਦੇ ਵਿੱਚੋਂ ਜਿਲਾਇਆ, ਉਹ ਸਾਨੂੰ ਵੀ ਸਾਡੇ ਸਾਰੇ ਜੀਵਨ ਦੇ, ਸਾਡੇ ਸਾਰੇ ਸਰੀਰ ਦੇ ਮੁਰਦਾ ਕੰਮਾਂ ਦੇ ਵਿੱਚੋਂ ਜੀ ਉਠਾਵੇਗਾ, ਜੀ ਉਠਾਵੇਗਾ। ਅਸੀਂ ਇਦਾਂ ਦਾ ਵਿਸ਼ਵਾਸ ਕਰਦੇ ਹਾਂ, ਅਸੀਂ ਭਰੋਸਾ ਕਰਦੇ ਹਾਂ। ਪਵਿੱਤਰ ਆਤਮਾ ਸਹਾਇਕ ਦੇ ਵਜੋਂ ਸਾਡੇ ਜੀਵਨ ਦੇ ਵਿੱਚ ਕੰਮ ਕਰਦਾ ਆ। ਉਹ ਸਾਨੂੰ ਅੱਗੇ ਲੈ ਕੇ ਚੱਲਦਾ ਆ, ਉਹ ਸਾਨੂੰ ਦ੍ਰਿੜ ਕਰਦਾ ਆ, ਮਜ਼ਬੂਤ ਕਰਦਾ ਆ, ਬੁੱਧੀ ਦਾ ਆਤਮਾ ਦਿੰਦਾ ਆ, ਸਮਝ ਦਾ ਆਤਮਾ ਦਿੰਦਾ ਆ, ਯੋਜਨਾਵਾਂ ਦਿੰਦਾ ਆ, ਸਾਨੂੰ ਵਚਨ ਦਾ ਗਹਿਰਾ ਗਿਆਨ, ਗਹਿਰੇ ਭੇਦ ਦਿੰਦਾ ਆ। ਪ੍ਰਭੂ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਉਸ ਸਹਾਇਕ ਲਈ। ਜਿੱਦਾਂ ਤੁਹਾਡਾ ਦਾਸ ਸੰਤ ਪੌਲੁਸ ਨੇ ਆਖਿਆ ਕਿ ਅਸੀਂ ਆਪਣੇ ਸਰੀਰ ਦੇ ਉੱਤੇ ਇਸ ਇਸ ਤਰ੍ਹਾਂ ਆਪਣੇ ਆਪ ਦੇ ਵਿੱਚ ਜਿੱਤ ਪ੍ਰਾਪਤ ਨਹੀਂ ਕਰ ਸਕਦੇ ਸੀ, ਪਰ ਜੋ ਸਹਾਇਕ ਤੁਸੀਂ ਪਵਿੱਤਰ ਆਤਮਾ ਸਾਨੂੰ ਦਿੱਤਾ, ਅਸੀਂ ਉਹਦੇ ਦੁਆਰਾ ਆਪਣੇ ਸਰੀਰ ਦੇ ਸਾਰੇ ਕੰਮਾਂ ਦੇ ਉੱਤੇ, ਸਰੀਰ ਦੀਆਂ ਸਾਰੀਆਂ ਅਭਿਲਾਸ਼ਾਵਾਂ ਦੇ ਉੱਤੇ ਜਿੱਤ ਪਾ ਸਕਦੇ ਹਾਂ, ਕੰਟਰੋਲ ਕਰ ਸਕਦੇ ਹਾਂ। ਪ੍ਰਭੂ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਤੁਸੀਂ ਜੀਵਨ ਦੇ ਸਾਰੇ ਖੇਤਰ ਦੇ ਵਿੱਚ ਆਪਣੇ ਬੱਚਿਆਂ ਦਾ ਧਿਆਨ ਰੱਖਿਆ। ਤੁਸੀਂ ਸਾਨੂੰ ਜਿੱਤ ਦਿੱਤੀ ਮੌਤ ਦੇ ਉੱਤੇ ਪ੍ਰਭੂ, ਤੁਸੀਂ ਸਾਨੂੰ ਜਿੱਤ ਦਿੱਤੀ ਬਿਮਾਰੀ ਦੇ ਉੱਤੇ, ਤੁਸੀਂ ਸਾਨੂੰ ਜਿੱਤ ਦਿੱਤੀ ਅੰਧਕਾਰ ਦੀਆਂ ਸ਼ਕਤੀਆਂ ਦੇ ਉੱਤੇ, ਤੁਸੀਂ ਸਾਨੂੰ ਜਿੱਤ ਦਿੱਤੀ ਨਸ਼ੇ ਤੇ, ਗੁਲਾਮੀ ਤੇ, ਕਰਜ਼ੇ ਦੇ ਉੱਤੇ। ਪ੍ਰਭੂ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਐਸੀ ਕੋਈ ਚੀਜ਼ ਨਹੀਂ ਯਿਸੂ ਰਾਜਾ ਜੋ ਤੁਸੀਂ ਆਪਣੇ ਬੱਚਿਆਂ ਤੋਂ ਛੁਪਾ ਰੱਖੀ। ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਅਸੀਂ ਤੁਹਾਡਾ ਸ਼ੁਕਰ ਕਰਦੇ ਹਾਂ, ਸ਼ੁਕਰ ਕਰਦੇ ਹਾਂ ਪ੍ਰਭੂ ਜੀ। ਅਸੀਂ ਹਨੇਰਿਆਂ ਦੇ ਵਿੱਚ ਫਸੇ ਸੀ, ਤੁਸੀਂ ਸਾਨੂੰ ਕੱਢ ਲਿਆ। ਅਸੀਂ ਆਪਣੇ ਪਿਤਾ ਤੋਂ ਭਟਕ ਕੇ ਗਲਤ ਰਸਤਿਆਂ ਤੇ ਜਾ ਚੁੱਕੇ ਸੀ। ਯਿਸੂ ਮਸੀਹ, ਤੁਸੀਂ ਸਾਡਾ ਸਾਡੇ ਬਾਪ ਨਾਲ ਮੇਲ ਕਰਾਇਆ ਆ ਪ੍ਰਭੂ। ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਅਸੀਂ ਤੁਹਾਡਾ ਸ਼ੁਕਰ ਕਰਦੇ ਹਾਂ। ਤੁਸੀਂ ਸਾਡੇ ਲਈ ਉਸ ਦੁੱਖ ਨੂੰ ਸਹਿਆ ਪ੍ਰਭੂ ਜੀ ਜੋ ਸਾਡਾ ਸੀ ਪ੍ਰਭੂ। ਤੁਸੀਂ ਸਾਡੇ ਲਈ ਉਸ ਤਾੜਨਾ ਨੂੰ, ਉਸ ਬੇਇੱਜ਼ਤੀ ਨੂੰ ਸਹਿਆ ਪ੍ਰਭੂ ਜੋ ਸਾਡੇ ਤੇ ਪੈਣੀ ਸੀ ਪ੍ਰਭੂ। ਤੁਸੀਂ ਸਾਡੇ ਪਾਪਾਂ ਨੂੰ ਆਪਣੇ ਉੱਤੇ ਚੁੱਕ ਲਿਆ ਪ੍ਰਭੂ। ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਤੁਸੀਂ ਆਪਣਾ ਪਵਿੱਤਰ ਲਹੂ ਕਤਰਾ ਕਤਰਾ ਕਰਕੇ ਬਹਾਤਾ ਪ੍ਰਭੂ ਜੀ, ਤਾਂ ਕਿ ਅਸੀਂ ਆਜ਼ਾਦ ਹੋ ਜਾਈਏ। ਅੱਜ ਪ੍ਰਭੂ, ਅੱਜ ਵੀ ਤੇਰਾ ਉਹ ਕਤਰਾ ਕਤਰਾ ਲਹੂ ਸਾਡੇ ਲਈ ਬੋਲਦਾ ਆ। ਤੇਰਾ ਲਹੂ ਹਾਬਿਲ ਦੇ ਲਹੂ ਨਾਲੋਂ ਉੱਤਮ ਆ, ਜੋ ਅੱਜ ਵੀ ਸਾਡੇ ਲਈ ਬੋਲਦਾ ਆ, ਜੋ ਅੱਜ ਵੀ ਸਾਡੇ ਲਈ ਲੜਦਾ ਆ ਪ੍ਰਭੂ।
ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਅਸੀਂ ਤੁਹਾਡਾ ਸ਼ੁਕਰ ਕਰਦੇ ਹਾਂ ਪ੍ਰਭੂ ਜੀ, ਅਸੀਂ ਤੁਹਾਡਾ ਸ਼ੁਕਰ ਕਰਦੇ ਹਾਂ। ਜਿੱਦਾਂ ਤੁਸੀਂ ਬਾਪ ਦੀ ਬੁਲਾਹਟ ਨੂੰ ਜੋ ਤੁਹਾਡੇ ਜੀਵਨ 'ਚ ਸੀ ਯਿਸੂ ਰਾਜਾ, ਤੁਸੀਂ ਪੂਰਾ ਕੀਤਾ, ਸ਼ੈਤਾਨ ਦੀਆਂ ਚਾਲਾਂ ਤੇ ਫਤਿਹ ਪਾਈ, ਵਿਰੋਧੀ ਦੀ ਪ੍ਰੀਖਿਆ ਨੂੰ ਪ੍ਰਭੂ ਜੀ ਤੁਸੀਂ ਪ੍ਰਭੂ ਵਚਨ ਦੇ ਦੁਆਰਾ ਉਹਨੂੰ ਅੱਗੇ ਤੱਕ ਪ੍ਰਭੂ ਜੀ ਨਿਭਾਇਆ ਤੇ ਉਹਦੇ ਵਿੱਚ ਜਿੱਤ ਪ੍ਰਾਪਤ ਕੀਤੀ। ਤੁਸੀਂ ਵਿਰੋਧੀ ਨੂੰ ਵਚਨ ਦੇ ਦੁਆਰਾ ਹਰਾਇਆ। ਅੱਜ ਪ੍ਰਭੂ ਅਸੀਂ ਵੀ ਇਦਾਂ ਦੀ ਦ੍ਰਿੜਤਾ, ਇਦਾਂ ਦਾ ਵਿਸ਼ਵਾਸ, ਇਦਾਂ ਦੀ ਦਲੇਰੀ ਮੰਗਦੇ ਹਾਂ। ਅੱਜ ਅਸੀਂ ਵੀ ਬਲ ਮੰਗਦੇ ਹਾਂ ਪ੍ਰਭੂ, ਸਾਡੇ ਜੀਵਨ ਦੇ ਵਿੱਚ ਵੀ ਬਲ ਪ੍ਰਦਾਨ ਕਰੋ, ਉਸ ਬਲ ਨੂੰ ਰੱਖ ਦਿਓ ਪ੍ਰਭੂ, ਅਸੀਂ ਵੀ ਉਸੇ ਤਰ੍ਹਾਂ ਸ਼ੈਤਾਨ ਦੇ ਨਾਲ ਯੁੱਧ ਲੜ ਸਕੀਏ ਤੇ ਜਿੱਤ ਨੂੰ ਪਾ ਸਕੀਏ। ਜਿੱਦਾਂ ਤੁਸੀਂ ਆਪਣੀ ਬੁਲਾਹਟ ਨੂੰ ਪੂਰਾ ਕਰਦੇ ਹੋਏ ਉਸ ਸਿੰਘਾਸਨ ਦੇ ਉੱਤੇ ਜਾ ਕੇ ਵਿਰਾਜਮਾਨ ਹੋ ਗਏ, ਇਸੇ ਤਰ੍ਹਾਂ ਅਸੀਂ ਵੀ ਆਪਣੇ ਜੀਵਨ ਦੇ ਵਿੱਚ ਜੋ ਪਿਤਾ ਦੀ ਬੁਲਾਹਟ ਰੱਖੀ ਗਈ, ਉਸ ਬੁਲਾਹਟ ਨੂੰ ਪੂਰਾ ਕਰਦੇ ਹੋਏ ਉਸ ਜਿੱਤ ਨੂੰ ਹਾਸਲ ਕਰੀਏ। ਪ੍ਰਭੂ ਐਸੀ ਦਇਆ, ਐਸਾ ਫਜ਼ਲ ਕਰੋ, ਕਿਰਪਾ ਕਰੋ, ਸਾਨੂੰ ਆਤਮਾ 'ਚ ਵਧਾਓ, ਸਾਨੂੰ ਪ੍ਰਾਰਥਨਾ ਦੇ ਵਿੱਚ ਵਧਾਓ। ਅਸੀਂ ਆਤਮਾ ਦੇ ਵਿੱਚ ਵਧਣਾ ਚਾਹੁੰਦੇ ਹਾਂ। ਅਸੀਂ ਆਪਣੇ ਦਿਮਾਗ ਨੂੰ ਇਸ ਦੁਨਿਆਵੀ ਬੁੱਧੀ ਗਿਆਨ ਨੂੰ ਸ਼ੂਨਯ ਕਰ ਦਿੰਦੇ ਹਾਂ, ਕਿਉਂਕਿ ਤੁਹਾਡੇ ਵਚਨ ਦੇ ਵਿੱਚ ਲਿਖਿਆ ਦੁਨਿਆਵੀ ਬੁੱਧੀ ਗਿਆਨ ਸਵਰਗ ਦੇ ਰਾਜ਼ ਦੇ ਨਿਕਟ ਮੂਰਖਤਾਈ ਆ। ਹੇ ਪ੍ਰਭੂ ਜੀ, ਤੁਸੀਂ ਸਾਨੂੰ ਸਵਰਗੀ ਬੁੱਧੀ ਤੇ ਗਿਆਨ ਦਿਓ, ਤੁਸੀਂ ਸਾਨੂੰ ਸਵਰਗੀ ਬੁੱਧ ਤੇ ਗਿਆਨ ਦੇ ਨਾਲ ਚਲਾਓ। ਹੇ ਪ੍ਰਭੂ ਯਿਸੂ ਮਸੀਹ ਜੀ, ਅਸੀਂ ਵੀ ਜਿੱਤ ਪਾ ਸਕੀਏ। ਪਵਿੱਤਰ ਆਤਮਾ ਜੀ, ਸਾਡੇ ਅੰਦਰ ਦਲੇਰੀ ਦਿਓ, ਸਾਡੇ ਅੰਦਰ ਨਿਡਰਤਾ ਦਿਓ, ਅਸੀਂ ਸੁਸਮਾਚਾਰ ਦਾ ਪ੍ਰਚਾਰ ਕਰ ਸਕੀਏ, ਖੁਸ਼ਖਬਰੀ ਦਾ ਪ੍ਰਚਾਰ ਕਰ ਸਕੀਏ। ਪ੍ਰਭੂ ਤੁਸੀਂ ਸਾਡਾ ਅਭਿਸ਼ੇਕ ਕੀਤਾ ਆ ਤਾਂ ਕਿ ਅਸੀਂ ਸੁਸਮਾਚਾਰ ਦਾ ਪ੍ਰਚਾਰ ਕਰ ਸਕੀਏ, ਅਸੀਂ ਬੰਦੀ ਗ੍ਰਹਿ ਦੇ ਵਿੱਚ ਫਸੇ ਹੋਏ ਲੋਕਾਂ ਨੂੰ ਛੁਡਾ ਸਕੀਏ, ਜਿਹੜੇ ਹਨੇਰਿਆਂ 'ਚ ਬੈਠੇ ਨੇ ਅਸੀਂ ਉਹਨਾਂ ਨੂੰ ਚਾਨਣ ਵਿੱਚ ਲਿਆ ਸਕੀਏ। ਪ੍ਰਭੂ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਅਸੀਂ ਤੁਹਾਡਾ ਸ਼ੁਕਰ ਕਰਦੇ ਹਾਂ। ਪ੍ਰਭੂ ਯਿਸੂ ਮਸੀਹ, ਤੁਸੀਂ ਸਾਡਾ ਨਾਂ ਲੈ ਕੇ ਸਾਨੂੰ ਬੁਲਾਉਂਦੇ ਹੋ। ਹੇ ਪਿਤਾ, ਤੁਸੀਂ ਸਾਡੇ ਨਾਮ ਆਪਣੀ ਪੁਸਤਕ ਦੇ ਵਿੱਚ ਲਿਖੇ ਨੇ, ਤੁਸੀਂ ਆਪਣੇ ਹੱਥਾਂ ਤੇ ਖੋਦ ਕੇ ਸਾਡਾ ਚਿੱਤਰ ਬਣਾਇਆ। ਪ੍ਰਭੂ ਜੀ ਅਸੀਂ ਤੁਹਾਡਾ ਧੰਨਵਾਦ ਕਰਦੇ ਪਿਤਾ, ਅਸੀਂ ਤੁਹਾਡਾ ਸ਼ੁਕਰ ਕਰਦੇ ਹਾਂ, ਅਸੀਂ ਤੁਹਾਡਾ ਸ਼ੁਕਰ ਕਰਦੇ ਹਾਂ। ਤੁਸੀਂ ਮਾਂ ਦੇ ਗਰਭ ਦੇ ਵਿੱਚੋਂ ਸਾਨੂੰ ਚੁਣ ਲਿਆ, ਤੁਸੀਂ ਸਾਡੀ ਰਚਨਾ ਬੜੇ ਗੰਭੀਰ ਤਰੀਕੇ ਦੇ ਨਾਲ ਕੀਤੀ ਆ ਪਿਤਾ। ਅਸੀਂ ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ ਕਰਦੇ ਹਾਂ। ਜਗਤ ਦੀ ਨੀਂਹ ਰੱਖਣ ਤੋਂ ਪਹਿਲਾਂ ਤੁਸੀਂ ਸਾਨੂੰ ਜਾਣਦੇ ਸੀ, ਤੁਸੀਂ ਸਾਨੂੰ ਠਹਿਰਾਇਆ ਤਾਂ ਕਿ ਅਸੀਂ ਬਹੁਤ ਸਾਰਾ ਫਲ ਲੈ ਕੇ ਆਈਏ। ਅਸੀਂ ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ ਕਰਦੇ ਹਾਂ। ਹੇ ਪਿਤਾ, ਜੋ ਕੁਛ ਵੀ ਬੁਲਾਹਟ ਤੁਹਾਡੀ ਸਾਡੇ ਜੀਵਨ 'ਚ ਆ, ਅਸੀਂ ਉਸ ਬੁਲਾਹਟ ਨੂੰ ਪੂਰਾ ਕਰ ਸਕੀਏ। ਇੱਕ ਵਾਰ ਫਿਰ ਤੋਂ ਪਿਤਾ, ਇਸ ਪ੍ਰਾਰਥਨਾ ਨੂੰ ਸੁਣਨ ਵਾਲੇ ਇੱਕ ਇੱਕ ਜਨ ਦੇ ਘਰ ਨੂੰ, ਪਰਿਵਾਰ ਨੂੰ, ਬੱਚਿਆਂ ਨੂੰ, ਕੰਮਕਾਜ ਨੂੰ, ਬਿਜ਼ਨਸ ਨੂੰ ਪ੍ਰਭੂ, ਇਹਨਾਂ ਦੀਆਂ ਸਿਹਤਾਂ ਨੂੰ ਤੁਹਾਡੇ ਗਾੜੇ ਪਵਿੱਤਰ ਲਹੂ ਦੇ ਵਿੱਚ ਕਵਰ ਕਰਦੀ ਹਾਂ। ਇੱਕ ਇੱਕ ਜਨ ਦੇ ਉੱਤੇ, ਇਹਨਾਂ ਦੇ ਘਰਾਂ ਪਰਿਵਾਰਾਂ ਤੇ, ਮੈਂ ਆਪਣੇ ਘਰ ਪਰਿਵਾਰ, ਬੱਚਿਆਂ ਤੇ, ਕੰਮ ਕਾਜ ਦੇ ਉੱਤੇ ਪ੍ਰਭੂ ਤੇਰੇ ਪਵਿੱਤਰ ਲਹੂ ਦਾ ਬਾੜਾ ਬੰਨ੍ਹਦੀ ਹਾਂ। ਸਾਰੇ ਛੋਟੇ ਵੱਡੇ ਬੱਚਿਆਂ ਦੇ ਉੱਤੇ ਪ੍ਰਭੂ ਤੁਹਾਡਾ ਪਵਿੱਤਰ ਲਹੂ ਲਗਾਨੀ ਹਾਂ। ਬੱਚਿਆਂ ਨੂੰ ਸਕੂਲ ਪ੍ਰਭੂ ਸਹੀ ਸਲਾਮਤ ਆਉਣ ਜਾਣ ਦੇ ਵਿੱਚ ਤੁਸੀਂ ਸਵਰਗੀ ਦੂਤਾਂ ਦੀ ਨਿਗਾਹਬਾਨੀ ਦੇਣਾ ਪ੍ਰਭੂ ਜੀ। ਆਪਣੇ ਵਾਅਦੇ ਦੇ ਅਨੁਸਾਰ ਆਪਣੇ ਦੂਤਾਂ ਨੂੰ ਪ੍ਰਭੂ ਸਾਡੇ ਜਵਾਨ ਬੱਚਿਆਂ ਦੇ ਅੱਗੇ, ਛੋਟੇ ਬੱਚਿਆਂ ਦੇ ਅੱਗੇ, ਸਾਡੇ ਪਤੀ ਦੇ ਅੱਗੇ ਪ੍ਰਭੂ, ਜਿੰਨੇ ਵੀ ਭਰਾ ਭੈਣ ਕੰਮਕਾਜ ਦੇ ਉੱਤੇ ਜਾਂਦੇ ਨੇ ਪ੍ਰਭੂ ਜੀ, ਜਿੰਨੇ ਵੀ ਛੋਟੇ ਵੱਡੇ ਬੱਚੇ ਸਕੂਲ, ਕਾਲਜ, ਆਪਣੀ ਜੌਬ ਤੇ ਜਾਂਦੇ ਨੇ ਪ੍ਰਭੂ ਯਿਸੂ ਮਸੀਹ, ਤੁਸੀਂ ਆਪਣੇ ਸਵਰਗ ਦੂਤਾਂ ਨੂੰ ਇਹਨਾਂ ਦੀ ਰਾਖੀ ਵਾਸਤੇ ਦੇਣਾ ਪ੍ਰਭੂ ਜੀ। ਜਿੱਦਾਂ ਤੁਹਾਡਾ ਵਾਅਦਾ ਆ ਕਿ ਜਦੋਂ ਤੁਹਾਡੇ ਬੱਚੇ ਕਿਤੇ ਬਾਹਰ ਜਾਂਦੇ, ਤੁਸੀਂ ਸਵਰਗ ਦੂਤਾਂ ਨੂੰ ਉਹਨਾਂ ਦੇ ਅੱਗੇ ਅੱਗੇ ਭੇਜ ਦਿਓ ਤਾਂ ਕਿ ਉਹਨਾਂ ਦੇ ਪੈਰਾਂ 'ਚ ਪੱਥਰ ਦੀ ਠੇਸ ਤੱਕ ਨਾ ਲੱਗੇ। ਹੇ ਮੇਰੇ ਪ੍ਰਭੂ, ਤੇਰਾ ਧੰਨਵਾਦ ਕਰਦੇ ਆ। ਅਸੀਂ ਆਪਣੇ ਆਪਣੇ ਬੱਚਿਆਂ ਦੇ ਜੀਵਨਾਂ ਦੇ ਵਿੱਚੋਂ ਹਰ ਤਰ੍ਹਾਂ ਦੀ ਬੈਡ ਨਿਊਜ਼ ਨੂੰ ਕੈਂਸਲ ਕਰਦੇ ਹਾਂ, ਰੱਦ ਕਰਦੇ ਹਾਂ। ਜਿੰਨੇ ਵੀ ਜਵਾਨ ਛੋਟੇ ਵੱਡੇ ਬੱਚੇ ਪ੍ਰਭੂ ਜੀ ਜਿਸ ਵੀ ਕੰਮ ਦੇ ਵਿੱਚ, ਜਿਸ ਵੀ ਖੇਤਰ ਦੇ ਵਿੱਚ ਅੱਗੇ ਵਧ ਰਹੇ ਨੇ ਪ੍ਰਭੂ, ਉਹਨਾਂ ਦੀ ਮਦਦ ਕਰੋ, ਸਹਾਇਤਾ ਕਰੋ। ਬੱਚਿਆਂ ਨੂੰ ਪੜ੍ਹਾਈ ਲਿਖਾਈ ਵਾਲਾ ਮਨ ਦਿਓ, ਆਗਿਆਕਾਰੀ ਦਿਓ ਪ੍ਰਭੂ। ਉਹ ਆਪਣੇ ਮਾਪਿਆਂ ਦੀ ਪ੍ਰਭੂ ਜੀ ਤੁਹਾਡੀ ਆਗਿਆਕਾਰੀ ਦੇ ਵਿੱਚ, ਵਚਨ ਦੀ ਆਗਿਆਕਾਰੀ ਦੇ ਵਿੱਚ ਚੱਲ ਸਕਣ। ਤੁਸੀਂ ਆਪਣੇ ਵਾਅਦਿਆਂ ਦੇ ਅਨੁਸਾਰ ਸਾਰੇ ਭਟਕ ਚੁੱਕੇ ਬੱਚਿਆਂ ਨੂੰ, ਗਲਤ ਰਸਤਿਆਂ ਤੇ ਜਾ ਚੁੱਕੇ ਜਵਾਨ ਛੋਟੇ ਬੱਚਿਆਂ ਨੂੰ ਮੋੜ ਲਿਆਓ ਪ੍ਰਭੂ। ਤੁਹਾਡਾ ਵਚਨ ਕਹਿੰਦਾ, ਮੈਂ ਤੁਹਾਡੇ ਬੱਚਿਆਂ ਨੂੰ ਕਦੇ ਵੀ ਗਲਤ ਰਸਤਿਆਂ ਤੇ ਨਹੀਂ ਜਾਣ ਦੇਵਾਂਗਾ, ਮੈਂ ਉਹਨਾਂ ਨੂੰ ਮੋੜ ਲਿਆਵਾਂਗਾ। ਪ੍ਰਭੂ ਜੀ, ਤੁਸੀਂ ਸਾਡੇ ਬੱਚਿਆਂ ਨੂੰ ਗਲਤ ਰਸਤਿਆਂ ਤੇ ਨਾ ਜਾਣ ਦਿਓ ਪਿਤਾ, ਇਹਨਾਂ ਨੂੰ ਮੋੜ ਲਿਆਓ ਪ੍ਰਭੂ। ਇਹ ਤੁਹਾਡੇ ਨਾਂ ਦਾ ਪ੍ਰਚਾਰ ਕਰਨ, ਤੁਹਾਡੀ ਸੇਵਾ ਕਰਨ ਪ੍ਰਭੂ ਜੀ, ਇਹ ਤੁਹਾਡੇ ਨਾਂ ਦੇ ਵਿੱਚ ਅੱਗੇ ਵਧਣ ਪ੍ਰਭੂ ਜੀ। ਤੁਹਾਡਾ ਵਚਨ ਕਹਿੰਦਾ, ਤੂੰ ਲੜਕਪਨ ਤੋਂ ਹੀ ਆਪਣੇ ਬੱਚਿਆਂ ਨੂੰ ਯਹੋਵਾ ਦਾ ਭੈ ਮੰਨਣਾ ਸਿਖਾ। ਹੇ ਪ੍ਰਭੂ ਜੀ, ਸਾਡੇ ਬੱਚਿਆਂ ਦੇ ਜੀਵਨ ਦੇ ਵਿੱਚ ਤੁਹਾਡਾ ਭੈ ਕੰਮ ਕਰੇ ਖੁਦਾ। ਹੇ ਮੇਰੇ ਸਾਮਰਥੀ ਪ੍ਰਭੂ ਯਿਸੂ ਮਸੀਹ, ਅਸੀਂ ਆਪਣੇ ਘਰ ਨੂੰ, ਪਰਿਵਾਰ ਨੂੰ ਤੁਹਾਡੇ ਸਾਮਰਥੀ ਜ਼ੋਰਾਵਰ ਹੱਥਾਂ ਵਿੱਚ ਦਿੰਨੇ ਆ। ਹਰ ਇੱਕ ਵੈਰੀ ਦੀ ਚਾਲ ਚਲਾਕੀ, ਲੜਾਈ ਝਗੜੇ ਦਾ ਆਤਮਾ, ਹਰ ਤਰ੍ਹਾਂ ਦਾ ਕਰਜ਼ੇ ਦਾ ਆਤਮਾ, ਹਰ ਤਰ੍ਹਾਂ ਦਾ ਨਸ਼ੇ ਦਾ ਆਤਮਾ, ਬਿਮਾਰੀਆਂ ਦਾ ਆਤਮਾ, ਫਜ਼ੂਲ ਖਰਚੇ ਦਾ ਆਤਮਾ ਪ੍ਰਭੂ ਯਿਸੂ ਦੇ ਨਾਮ ਵਿੱਚ ਸਾਡੇ ਜੀਵਨਾਂ ਨੂੰ ਛੱਡ ਕੇ ਚਲਾ ਜਾਵੇ। ਸਾਨੂੰ ਉਲਝਾਉਣ ਵਾਲਾ ਆਤਮਾ ਪ੍ਰਭੂ ਜੀ, ਤੁਹਾਡੀ ਹਜ਼ੂਰੀ ਚੋਂ ਦੂਰ ਕਰਨ ਵਾਲਾ ਆਤਮਾ ਪ੍ਰਭੂ ਯਿਸੂ ਮਸੀਹ ਦੇ ਨਾਮ ਵਿੱਚ ਸਾਡੇ ਜੀਵਨਾਂ ਨੂੰ ਛੱਡ ਕੇ ਚਲਿਆ ਜਾਵੇ। ਪ੍ਰਭੂ, ਅਸੀਂ ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ ਕਰਦੇ ਹਾਂ। ਅਸੀਂ ਆਪਣੇ ਆਪ ਨੂੰ ਪ੍ਰਭੂ, ਆਪਣੇ ਬੱਚਿਆਂ ਨੂੰ, ਆਪਣੇ ਘਰ ਪਰਿਵਾਰਾਂ ਨੂੰ, ਆਪਣੇ ਪ੍ਰਭੂ ਸਾਰੇ ਦਿਲ ਦਿਮਾਗ ਨੂੰ, ਸੋਚਾਂ ਖਿਆਲਾਂ ਨੂੰ, ਦੇਹ ਪ੍ਰਾਣ ਆਤਮਾ ਨੂੰ ਤੁਹਾਡੇ ਸਾਮਰਥੀ ਜ਼ੋਰਾਵਰ ਹੱਥਾਂ ਵਿੱਚ ਦਿੰਨੇ ਹਾਂ। ਅੱਜ ਦਾ ਦਿਨ ਸਾਡੇ ਲਈ ਬਰਕਤ ਲੈ ਕੇ ਆ ਰਿਹਾ, ਅਸੀਂ ਵਿਸ਼ਵਾਸ ਕਰਦੇ ਹਾਂ। ਅੱਜ ਦਾ ਦਿਨ ਸਾਡੇ ਲਈ ਗੁੱਡ ਨਿਊਜ਼ ਨੂੰ ਲੈ ਕੇ ਆ ਰਿਹਾ, ਅਸੀਂ ਵਿਸ਼ਵਾਸ ਕਰਦੇ ਹਾਂ। ਹਰ ਤਰ੍ਹਾਂ ਦੀ ਬੈਡ ਨਿਊਜ਼ ਨੂੰ ਅਸੀਂ ਆਪਣੇ ਜੀਵਨਾਂ 'ਚੋਂ, ਆਪਣੇ ਬੱਚਿਆਂ ਦੇ ਜੀਵਨਾਂ ਦੇ ਵਿੱਚੋਂ ਕੈਂਸਲ ਕਰਦੇ ਹਾਂ, ਰੱਦ ਕਰਦੇ ਹਾਂ ਪ੍ਰਭੂ। ਅਸੀਂ ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ ਕਰਦੇ ਹਾਂ। ਜਦੋਂ ਇਸ ਸਮੇਂ ਤੁਹਾਡੇ ਬੱਚੇ ਸੋ ਰਹੇ ਨੇ ਪ੍ਰਭੂ, ਤੁਸੀਂ ਸਵਰਗਦੂਤਾਂ ਦੇ ਦੁਆਰਾ ਉਹਨਾਂ ਦੀ ਨਿਗਾਹਬਾਨੀ ਕਰਨੀ, ਉਹਨਾਂ ਨੂੰ ਸੰਭਾਲਣਾ, ਆਪਣੇ ਹੱਥਾਂ 'ਚ ਲੈ ਕੇ ਚਲਾਉਣਾ ਪ੍ਰਭੂ। ਕੱਲ ਦਾ ਦਿਨ ਪ੍ਰਭੂ ਜੀ ਇਹਨਾਂ ਦੇ ਵਾਸਤੇ ਸੁੱਖ ਨੂੰ ਲੈ ਕੇ ਆਵੇ, ਸ਼ਾਂਤੀ ਨੂੰ, ਆਨੰਦ ਨੂੰ ਲੈ ਕੇ ਆਵੇ, ਗੁੱਡ ਨਿਊਜ਼ਸ ਨੂੰ ਲੈ ਕੇ ਆਵੇ ਪ੍ਰਭੂ। ਅਸੀਂ ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ ਕਰਦੇ ਹਾਂ। ਅਸੀਂ ਘਟਦੇ ਪ੍ਰਭੂ, ਤੁਸੀਂ ਸਾਡੇ ਜੀਵਨ ਦੇ ਵਿੱਚ ਵਧਦੇ ਜਾਓ। ਸਾਰੀ ਦੁਆ ਪ੍ਰਾਰਥਨਾ ਪ੍ਰਭੂ ਯੀਸ਼ੂ ਮਸੀਹ ਦੇ ਜ਼ਿੰਦਾ ਤੇ ਜੀਵਿਤ ਨਾਮ ਵਿੱਚ ਮੰਗਦੇ ਹਾਂ। ਆਮੀਨ, ਆਮੀਨ, ਆਮੀਨ।